ਮੇਰਾ ਨਾਮ ਹੀ ਹਲਸੀ ਹੈ ਜੀ ਮੈਂ ਪਿੰਡ ਪੜਾਹੀ ਫਗਵਾੜੇ ਲਾਗੇ ਉਹ ਰਹਿੰਦਾ ਜੀ ਇੱਥੇ ਇਹ ਬੰਤੀ ਸਿੰਘ ਵੀ ਡਾਕਟਰ ਆਇਆ ਇਹ ਬੋਡੀ ਸਰਵਿਸ ਵਰਤਨ ਤੋਂ ਪਹਿਲਾਂ ਤੁਹਾਨੂੰ ਕੀ ਪ੍ਰੋਬਲਮ ਸੀਗੀ ਉਹ ਤੋਂ ਪਹਿਲਾਂ ਜਿਵੇਂ ਨੂੰ ਇਹ ਛਾਤੀ ਦਰਦ ਹੋਇਆ ਫਿਰ ਅਰਦਾਸ ਵਗੈਰਾ ਕਰਦਾ ਸੀ ਸਾਹ ਖੁੱਲਦਾ ਸੀਗਾ ਬੋਲ ਨਹੀਂ ਹੁੰਦਾ ਸੀਗਾ ਗੋਡੇ ਦਰਦ ਕਰਦੇ ਸੀਗੇ ਤੇ ਮੈਂ ਇੱਕ ਦਿਗਵਾਰੀ ਬਿਮਾਰ ਵੀ ਹੋ ਗਿਆ ਹਸਪਤਾਲ ਲਿਆ ਦੋ ਤਿੰਨ ਘੰਟੇ ਉਹਨਾਂ ਨੇ 30000 ਰੁਪਿਆ ਦੋ ਤਿੰਨ ਘੰਟੇ ਦਾ ਲੈ ਲਿਆ ਹਸਪਤਾਲ ਵਾਲੇ ਨੇ ਉਹ ਫਿਰ ਕਹਿੰਦੇ ਜੀ ਤੁਸੀਂ ਪੀਜੀਆਈ ਜਾਓ ਹੁਣ ਪੀਜੀਆਈ ਮੈਂ ਮਨ ਤੇ ਸੋਚਦਾ ਰਹਾ ਬਈ ਪੀਜੀਆਈ ਮੈਂ ਜਾ ਲਵਾਂਗਾ ਫਿਰ ਮੇਰੇ ਮਨ 'ਚ ਹੋਈ ਮੈਂ ਕਿਸੇ ਕੋ ਸੁਣਿਆ ਸੀਗਾ ਬਾਈ ਬੋਡੀ ਸਰਵਿਸ ਜਿਹੜਾ ਆ ਉਹ ਹਰ ਬਿਮਾਰੀ 'ਤੇ ਕੰਮ ਕਰਦਾ ਆ ਗੋਡੇ ਦਰਦ ਸਾਹ ਫੁੱਲਾ ਹਾਰਟ ਅਟੈਕ ਹੋਗਾ ਜਿਹਨੂੰ ਉਹ ਸਾਰਾ ਕੰਮ ਉਹੀ ਕਰੂਗਾ ਫਿਰ ਮੈਂ ਜੀ ਸੁਣ ਕੇ ਇਹ ਬੋਡੀ ਸਰਵਿਸ ਮਾਲਕ ਨੂੰ ਵਰਜ ਕੀਤਾ ਠੀਕ ਆ ਸਰ ਬਈ ਇੱਕ ਰਾਤ ਦੇ ਵਿੱਚ ਤੁਹਾਡਾ 10000 ਰੁਪਏ ਲੈ ਲਿਆ ਜੀ ਤੇ ਤੁਹਾਨੂੰ ਹੁਣ ਇਹ ਬਾਡੀ ਸਰਵਿਸ ਵਰਤਣ ਦੇ ਨਾਲ ਤੁਹਾਨੂੰ ਬਹੁਤ ਵਧੀਆ ਗੁੱਡ ਰਿਜ਼ਲਟ ਆਇਆ ਜੀ ਤੇ ਤੁਸੀਂ ਹੁਣ ਇਹ ਸੋਸ਼ਲ ਮੀਡੀਆ ਤੇ ਲੱਖਾਂ ਹੀ ਲੋਕੀ ਤੁਹਾਡੀ ਵੀਡੀਓ ਦੇਖਣਗੇ ਜੀ ਤਾਂ ਤੁਸੀਂ ਇਹ ਬਾਡੀ ਸਰਵਿਸ ਬਾਰੇ ਕੀ ਸਲਾਹ ਦੇਣੀ ਚਾਹੁੰਦੇ ਆ ਪਰ ਮੈਂ ਤੇ ਇਹ ਕਵਾਂਗਾ ਸਭ ਨੂੰ ਪੂਰੇ ਜਿੱਥੇ ਵੀ ਆਪਣੇ ਸਿੱਖ ਪਰਿਵਾਰ ਹੋਰ ਉਸ ਪਰਿਵਾਰ ਜਿੱਤਨੇ ਵੀ ਆ ਇਹ ਜ਼ਰੂਰ ਯੂਜ਼ ਕਰਨ ਇਹਦਾ ਬਾਡੀ ਸਰਵਿਸ ਦਾ ਆਨੰਦ ਲਓ ਹਰ ਬਿਮਾਰੀ ਦੇ ਕੰਮ ਆਉਣ ਵਾਲੀ ਚੀਜ਼ ਆ ਬਲੱਡ ਪਤਲਾ ਕਰੋ ਜੋ ਮਰਜ਼ੀ ਕਰੋ ਇਹ ਸਾਰ ਜਿਮਾਰੀ ਦੀ ਸਰਕਾਰਾ ਬੰਦਾ ਦਾ ਮੈਂ ਤੇ ਇਹੀ ਕਹਾਂਗਾ ਸਾਰਿਆਂ ਨੂੰ ਜਿੰਨੇ ਵੀ ਮੇਰੀ ਆਵਾਜ਼ ਸੁਣਦੇ ਆ ਸਭ ਨੂੰ ਇਹ ਕਹਾਂਗਾ ਵੀ ਤੁਸੀਂ ਬੋਡੀ ਸਟੱਜ ਯੂਜ਼ ਕਰੋ ਅੱਜ ਤੁਹਾਨੂੰ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਤਾਂ ਨਹੀਂ ਕੋਈ ਕੋਈ ਨੁਕਸ ਨਹੀਂ ਆਪਣੇ ਸਰੀਰ ਦੇ ਵਿੱਚ ਜਿੱਦਾਂ ਮੈਂ ਪਹਿਲੇ ਸੀ ਕਿਤੇ ਜਵਾਨੀ ਦੇ ਵਿੱਚ ਇੱਦਾਂ ਮੈਂ ਮਹਿਸੂਸ ਕਰਦਾ ਵੀ ਮੇਰੇ ਅੰਦਰ ਹੁਣ ਕੋਈ ਜਿਮਾਰੀ ਨਹੀਂ ਹੈ ਹਾਂ ਥੈਂਕ ਯੂ ਤੁਹਾਡਾ ਬਹੁਤ ਵਧੀਆ ਤੁਹਾਨੂੰ ਗੁੱਡ ਰਿਜ਼ਲਟ ਆਇਆ ਥੈਂਕ ਯੂ ਖੰਸਾ ਵਾਹਿਗੁਰੂ ਜੀ ਕੀ ਫਤਿਹ